ਵਿਧਾਇਕਾ ਅਰੁਨਾ ਚੌਧਰੀ ਦਾ ਇੱਕ ਹੋਰ ਵੱਡਾ ਉਪਰਾਲਾ, ਰਾਵੀ ਤੋਂ ਪਾਰ ਪੈਂਦੇ ਸੱਤ ਪਿੰਡਾਂ ਲਈ ਭੇਜੀ ਰਾਹਤ ਸਮੱਗਰੀ। ਇਸ ਸਮੇਂ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਹਾਹਾਕਾਰ ਮਚੀ ਹੋਈ ਹੈ। ਕਈ ਸੰਸਥਾਵਾਂ ਵੀ ਹੜ੍ਹ ਪੀੜਤਾਂ ਦੀ ਮਦਦ ਲਈ ਰਾਤ ਦਿਨ ਲੱਗੀਆਂ ਹੋਈਆਂ ਹਨ। ਜੇਕਰ ਗੱਲ ਕਰੀਏ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਦੀਨਾਨਗਰ ਦੀ, ਤਾਂ ਵਿਧਾਇਕਾ ਅਰੁਨਾ ਚੌਧਰੀ ਵੱਲੋਂ ਵੀ ਆਪਣੇ ਹਲਕੇ 'ਚ ਪੈਂਦੇ ਕਰੀਬ ਪਚਾਸੀ ਪਿੰਡਾਂ 'ਚ ਰਾਹਤ ਸਮੱਗਰੀ ਵੰਡੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦੀਨਾਨਗਰ ਹਲਕੇ ਦੇ ਰਾਵੀ ਪਾਰ ਕਰੀਬ ਸੱਤ ਪਿੰਡ ਪਰਿਆਲ, ਚੇਬੇ, ਮੰਮੀ ਚਕਰੰਗਾ, ਤੂਰ, ਚਿੱਬ, ਕੁੱਕਰ ਆਦਿ ਪਿੰਡ ਪੈਂਦੇ ਹਨ, ਜਿਨ੍ਹਾਂ ਵਿੱਚ ਵਿਧਾਇਕਾ ਅਰੁਨਾ ਚੌਧਰੀ ਵੱਲੋਂ ਆਪਣੀ ਟੀਮ ਭੇਜ ਕੇ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਭੇਜੀ ਗਈ ਹੈ।
ਭਾਈ, ਤੁਹਾਡਾ ਨਾਮ ਕੀ ਆ ਤੇ ਤੁਸੀਂ ਕਿੱਥੋਂ ਆਏ ਤੇ ਕਿੱਧਰ ਜਾ ਰਹੇ ਜੀ?
ਮੇਰਾ ਨਾਮ ਰਜਿੰਦਰ ਸਿੰਘ, ਪਿੰਡ ਲੋਹਗੜ੍ਹ।
ਤੇ ਤੁਸੀਂ ਅੱਜ ਕਿੱਧਰ ਜਾ ਰਹੇ ਜੀ?
ਅਸੀਂ ਜੀ ਅੱਜ ਪਾਰ ਵਾਲੇ ਪਿੰਡਾਂ 'ਚ ਜਾ ਰਹੇ ਹਾਂ।
ਠੀਕ ਹੈ ਜੀ।
ਰਾਵੀ ਦਰਿਆ ਹੈਲੋ ਲਾਈ ਆ ਮੈਡਮ ਅਰੁਨਾ ਚੌਧਰੀ।
ਆਹੋ ਆਹੋ, ਠੀਕ ਹੈ ਜੀ।
ਕੋਈ ਨਹੀਂ, ਕੋਈ ਨਹੀਂ। ਤੇ ਪਾਰ ਆਪਣੇ ਜਿਹੜੇ ਲੋਕ ਰਹਿੰਦੇ ਆ, ਉਹਨਾਂ ਨੂੰ ਸਮਾਨ ਪਹੁੰਚਾਈਏ।
ਠੀਕ ਹੈ।
ਸਾਡਾ ਪਹਿਲਾ ਹੀ ਫੇਰਾ, ਜਦੋਂ ਦਾ ਇਹ ਦਰਿਆ ਹੜਿਆ ਉਦੋਂ ਤੋਂ ਅਸੀਂ ਪਹਿਲੀ ਵਾਰੀ ਤੇ ਪਹਿਲੇ ਪਹਿਲੀ ਕਿਸ਼ਤੀ ਸਾਡੀ ਜਾ ਰਹੀ ਹੈ।
ਠੀਕ ਹੈ ਜੀ। ਤੁਹਾਡੇ ਨਾਲ ਤੁਹਾਡੇ ਸਹਿਯੋਗੀ? ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੋ ਵੀ ਸੇਵਾ ਮੈਡਮ ਅਰੁਨਾ ਚੌਧਰੀ ਐਮਐਲਏ ਦੀਨਾਨਗਰ ਹਲਕਾ ਨੇ ਜੋ ਲਗਾਈ ਸੀਗੀ, ਅੱਜ ਪਹਿਲਾ ਫੇਰਾ ਤੇ ਆਪਾਂ ਰਾਵੀ ਤੋਂ ਜਿਹੜੇ ਪਾਰ ਪਿੰਡਾਂ ਨੂੰ ਰਾਸ਼ਨ, ਜਾਨਵਰਾਂ ਦਾ ਸਮਾਨ, ਉਹਨਾਂ ਦਾ ਜੋ ਵੀ ਉਹਨਾਂ ਦਾ ਹੁਕਮ ਹੋਇਆ, ਉਹ ਸਾਰਾ ਆਪਾਂ ਬਾਈ ਬੋਟ ਸਾਰਾ ਇੱਥੇ ਲਿਆਵਾਂਗੇ ਅੱਜ। ਤੇ ਮੈਂ ਮੈਂ ਮੈਡਮ ਅਰੁਨਾ ਚੌਧਰੀ ਦਾ, ਐਮਐਲਏ ਦਾ, ਅਸ਼ੋਕ ਚੌਧਰੀ ਜੀ ਦਾ ਬਹੁਤ ਬਹੁਤ ਸਾਰਾ ਇਲਾਕਾ ਵਾਸੀ ਧੰਨਵਾਦ ਕਰ ਰਿਹਾ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਬੋਟਾਂ ਦਾ ਇੰਤਜ਼ਾਮ ਕੀਤਾ ਔਰ ਸਾਰਿਆਂ ਨੂੰ ਰਾਸ਼ਨ ਦੀ ਉਪਲਬਧ ਕੀਤਾ ਗਿਆ।
ਤੁਸੀਂ ਕਿਹੜਾ ਪਿੰਡ ਆਪਣਾ?
ਪਰਿਆਲ ਜੀ, ਪਰਿਆਲ, ਪਿੰਡ ਪਰਿਆਲ ਜੀ।
ਨਾਮ ਕੀ ਤੁਹਾਡਾ?
ਮੇਰਾ ਅਭਿਸ਼ੇਕ ਕੁਮਾਰ।
ਤੇ ਕੀ ਹਾਲਾਤ ਕੀ ਪਿੰਡ ਦੇ ਆਪਣੇ?
ਹਾਲਾਤ ਬਹੁਤ ਮਾੜੇ ਜੀ।
ਠੀਕ ਆ, ਤੇ ਚਾਹੀਦਾ ਕੀ ਕੀ ਆ ਉੱਥੇ ਹੁਣ?
ਚਾਹੀਦੇ ਸਭ ਕੁਝ, ਵੱਧ ਤੋਂ ਵੱਧ ਤਰਪਾਲਾਂ ਮਿਲ ਜਾਣ ਜਿਹੜੇ ਲੋਕੀ ਲੋਕੀ ਆਪਣਾ ਸੱਤ ਤੇ ਢੱਕ ਲੈਣ।
ਅੱਛਾ। ਠੀਕ ਹੈ ਜੀ।
ਠੀਕ ਹੈ।
ਤੇ ਅੱਜ ਜਿਹੜਾ ਸਮਾਨ ਆਇਆ ਤੁਹਾਨੂੰ ਕਿਹਨਾਂ ਵੱਲੋਂ ਆ ਰਿਹਾ ਜੀ ਇਹ?
ਅਰੁਨਾ ਚੌਧਰੀ ਮੈਡਮ।
ਠੀਕ ਹੈ ਜੀ। ਤੇ ਹੋਰ ਜੋ ਜੋ ਵੀ ਤੁਹਾਡੀ ਕੋਈ ਡਿਮਾਂਡ ਹੈਗੀ ਹੈ ਮੇਰੇ ਵੀਰ, ਠੀਕ ਹੈ?
ਹਾਂਜੀ ਹਾਂਜੀ।
ਤੁਸੀਂ ਦੱਸੋ।
ਠੀਕ ਹੈ, ਠੀਕ ਹੈ ਜੀ, ਅਸੀਂ ਇੱਥੇ ਤੁਹਾਡੇ ਨਾਲ ਹੀ ਹਾਂ।
ਠੀਕ ਹੈ। ਤੇ ਕਿਹੜੇ ਕਿਹੜੇ ਪਿੰਡ ਹੈ ਆਪਣੇ ਅੱਗੇ?
ਪਿੰਡ ਦੇ ਜੀ ਸੱਤ ਪੈਂਦੇ ਜੀ।
ਠੀਕ ਹੈ।
ਸਿਆਣ ਤੇ ਕੱਜਲਾ ਪਿੰਡ ਹੈ ਜੀ, ਇਹ ਦੋਨੇ ਉੱਧਰ ਪੈਂਦੇ।
ਠੀਕ ਹੈ।
ਹਾਂਜੀ ਹਾਂਜੀ, ਆ ਰਹੇ ਆ ਰਹੇ, ਉਹ ਪਿੱਛੇ ਆਂਦੇ ਜੀ।
ਆ ਨੰਬਰ ਨੋਟ ਕਰ ਸਾਡੇ ਉਹਨਾਂ।